ਸਿੱਖ ਜਥੇਬੰਦੀ ਦਲ ਖ਼ਾਲਸਾ ਨੇ ਭਾਰਤ ਸਰਕਾਰ ਵੱਲੋਂ ਸਿਰਜੇ ਖ਼ਾਲਿਸਤਾਨ ਵਿਰੋਧੀ ਬਿਰਤਾਂਤ ਨੂੰ ਤੋੜਨ ਲਈ ਚਲਾਈ ਪਿੰਡ-ਪਿੰਡ ਸ਼ਹਿਰ-ਸ਼ਹਿਰ ਖ਼ਾਲਿਸਤਾਨ ਲਹਿਰ ਦੀ ਸ਼ੁਰੂਆਤ ਟਾਂਡਾ ਵਿਖੇ ਗੁਰਮਤਿ ਸਮਾਗਮ ਤੋਂ ਕੀਤੀ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਇਸ ਪਹਿਲੇ ਗੁਰਮਤਿ ਸਮਾਗਮ ਨੂੰ ਟਾਂਡਾ ਵਿਖੇ ਖ਼ਾਲਿਸਤਾਨੀ ਰਾਜਨੇਤਾ ਡਾਕਟਰ ਜਗਜੀਤ ਸਿੰਘ ਚੌਹਾਨ ਨੂੰ ਸਮਰਪਿਤ ਕੀਤਾ ਗਿਆ। ਧਾਰਮਿਕ ਦੀਵਾਨ ਉਪਰੰਤ ਖ਼ਾਲਿਸਤਾਨ ਸੰਘਰਸ਼ ਦੀ ਚੜ੍ਹਦੀ ਕਲਾ ਅਤੇ ਖ਼ਾਲਿਸਤਾਨ ਦੀ ਪ੍ਰਾਪਤੀ ਲਈ ਅਰਦਾਸ ਕੀਤੀ ਗਈ। ਅਰਦਾਸ ਉਪਰੰਤ ਦਲ ਖ਼ਾਲਸਾ ਦੇ ਆਗੂਆਂ ਅਤੇ ਹੋਰ ਸਿੱਖ ਸ਼ਖਸੀਅਤਾਂ ਨੇ ਸਿੱਖ ਇਤਿਹਾਸ, ਖ਼ਾਲਿਸਤਾਨ ਦੇ ਮਹਾਨ ਸ਼ਹੀਦ ਯੋਧਿਆਂ ਅਤੇ ਖ਼ਾਲਿਸਤਾਨ ਸੰਘਰਸ਼ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਅੱਜ ਦਲ ਖ਼ਾਲਸਾ ਵੱਲੋਂ ਪਿੰਡ ਪਿੰਡ ਸ਼ਹਿਰ ਸ਼ਹਿਰ ਖ਼ਾਲਿਸਤਾਨ ਲਹਿਰ ਦੇ ਨਾਂ ਹੇਠ ਜਿਹੜੀ ਇੱਕ ਜਾਗਰਤੀ ਮੁਹਿੰਮ ਆਰੰਭ ਕੀਤੀ ਗਈ ਹੈ, ਉਸ ਦੀ ਸ਼ੁਰੂਆਤ ਕਸਬਾ ਟਾਂਡੇ ਤੋਂ ਕੀਤੀ ਗਈ ਹੈ। ਤੁਸੀਂ ਇਸ ਕਸਬੇ ਦੇ ਨਾਲ, ਇਹਦੇ ਨਾਲ ਜੁੜੇ ਪਿੰਡਾਂ ਤੋਂ ਆਏ ਹੋ, ਤੁਹਾਨੂੰ ਵੀ ਸ਼ਾਇਦ ਸਾਡੇ ਤੋਂ ਵੱਧ ਤੇ ਜਿਹੜੇ ਅੱਜ ਦੇ ਨੌਜਵਾਨ ਨੇ ਉਹ ਸ਼ਾਇਦ ਬੇਖਬਰ ਹੋਣ ਕਿ ਇਸ ਹਲਕੇ ਦੇ ਜਿਹੜੇ ਕਦਾਵਾਰ ਨੇਤਾ ਸੀ ਡਾਕਟਰ ਜਗਜੀਤ ਸਿੰਘ ਚੌਹਾਨ, ਜਿਹੜੇ ਸਹੀ ਅਰਥਾਂ ਦੇ ਵਿੱਚ MBBS doctor ਸੀ, ਉਹਨਾਂ ਦਾ ਖ਼ਾਲਿਸਤਾਨ ਮੂਵਮੈਂਟ ਦੇ ਵਿੱਚ ਬਹੁਤ ਹੀ, ਕਈ ਵਾਰੀ ਅਸੀਂ ਕਹਿੰਦੇ ਹਾਂ ਅਹਿਮ ਰੋਲ ਸੀ, ਨਹੀਂ, ਬਹੁਤ ਹੀ ਅਹਿਮ ਰੋਲ ਸੀ। ਬਹੁਤ ਉਹਨਾਂ ਨੇ ਸਿਰੇ ਦੀ ਜਿਹੜੀ ਭੂਮਿਕਾ ਹੈ ਉਹ ਨਿਭਾਈ ਔਰ ਬਹੁਤ ਸਾਰੇ ਸਾਡੀ ਕੌਮ ਦੇ ਬਹੁਤ ਸਾਰੇ ਹਿੱਸੇ ਨੂੰ, ਵੱਡੇ ਹਿੱਸੇ ਨੂੰ ਸ਼ਾਇਦ ਉਹਨਾਂ ਦੀ ਉਸ ਭੂਮਿਕਾ ਬਾਰੇ ਕੋਈ ਜਾਣਕਾਰੀ ਨਹੀਂ ਹੈ। ਜਿਹੜੇ ਮੇਰੇ ਔਰ ਮੇਰੇ ਤੋਂ ਵੱਧ ਉਮਰ ਦੇ ਵਿਅਕਤੀ ਹਨ, ਉਹਨਾਂ ਦੀ ਨਿਗਾਹ ਦੇ ਵਿੱਚ ਉਹ ਇੱਕ ਰਾਜਸੀ ਨੇਤਾ ਸੀ, ਇੱਕ ਬਹੁਤ ਚਲਾਕ ਰਾਜਸੀ ਨੇਤਾ ਸੀ ਔਰ ਉਹ ਉਹਨਾਂ ਬਾਰੇ ਕਈ ਤਰ੍ਹਾਂ ਦੇ ਭੁਲੇਖਿਆਂ ਤੇ ਵਿਵਾਦਾਂ ਨੂੰ ਆਪਣੇ ਮਨਾਂ ਦੇ ਵਿੱਚ ਰੱਖ ਕੇ ਬੈਠੇ ਹੋਏ ਹਨ। ਅਕਸਰ ਅਸੀਂ ਔਰ ਇਸੇ ਵਰੇ ਅਸੀਂ ਜੂਨ 1984 ਦਾ ਜਿਹੜਾ ਘੱਲੂਘਾਰਾ ਹੈ, ਉਹਦੀ 40ਵੀਂ ਵਰ੍ਹੇਗੰਢ ਮਨਾ ਕੇ ਹਟੇ ਹਾਂ ਔਰ ਅਗਲੇ ਮਹੀਨੇ ਫਿਰ ਜੂਨ ਦਾ ਮਹੀਨਾ ਆ ਰਿਹਾ, ਜਦੋਂ ਪੂਰੀ ਕੌਮ ਦਰਬਾਰ ਸਾਹਿਬ ਸਮੂਹ ਦੇ ਵਿੱਚ ਸ਼ਹੀਦ ਹੋਣ ਵਾਲੇ, ਸਿੱਖ ਪੰਥ ਦੀ ਅਜ਼ਮਤ ਦੇ ਲਈ ਸ਼ਹੀਦ ਹੋਣ ਵਾਲੇ ਸਿੰਘ ਸਿੰਘਣੀਆਂ ਦੀ ਯਾਦ ਮਨਾਏਗੀ। ਜਦੋਂ ਅਸੀਂ ਜੂਨ 1984 ਦੇ ਦਿਨ ਮਨਾਉਂਦੇ ਆ ਰਹੇ ਹਾਂ, ਮੇਰੇ ਖਿਆਲ ਹੈ ਕਿ ਜਦੋਂ ਦਾ ਇੱਕ ਵਾਕਿਆ ਹੋਇਆ, ਜਦੋਂ ਇਹਦਾ ਇੱਕ ਘੱਲੂਘਾਰਾ ਵਾਪਰਿਆ, ਉਦੋਂ ਤੋਂ ਹੀ ਅਸੀਂ ਹਰ ਸਾਲ ਜੂਨ ਦਾ ਮਹੀਨਾ ਪੂਰੀ ਕੌਮ ਆਪਣੇ ਆਪਣੇ ਤਰੀਕਿਆਂ ਦੇ ਨਾਲ, ਪੂਰੀ ਡਾਇਸਪੋਰਾ ਵਿਦੇਸ਼ਾਂ ਦੇ ਵਿੱਚ ਵੀ ਪੂਰੇ ਜੋਸ਼ੋ ਖਰੋਸ਼ ਦੇ ਨਾਲ ਅਸੀਂ ਇਸ ਦਿਨ ਨੂੰ ਮਨਾਉਂਦੇ ਆ ਰਹੇ ਹਾਂ। ਸ਼ਹੀਦਾਂ ਦੇ ਸੋਹਿਲੇ ਗਾਏ ਜਾਂਦੇ ਨੇ, ਜਿਨ੍ਹਾਂ ਨੇ ਆਪਣੀਆਂ ਬਹਾਦਰੀਆਂ ਦਿਖਾਈਆਂ, ਹਿੰਦੁਸਤਾਨ ਦੀ ਇੰਨੀ ਵੱਡੀ ਫੌਜ ਦੇ ਨਾਲ ਟਾਕਰਾ ਲਿਆ। 72 ਘੰਟੇ ਉਹਨਾਂ ਨੇ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕੀਤਾ, ਜੂਝੇ, ਸ਼ਹੀਦ ਹੋਏ। ਔਰ ਹਰ ਬੁਲਾਰਾ, ਹਰ ਢਾਡੀ, ਕੀਰਤਨੀਏ, ਕਥਾਵਾਚਕ ਸਾਰੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਸ਼ਹੀਦ ਹੋਏ ਸੀ, ਜਿਨ੍ਹਾਂ ਦੀ ਕਮਾਂਡ ਹੇਠ ਜੁਝਾਰੂ ਸ਼ਹੀਦ ਹੋਏ ਸੀ, ਉਹਨਾਂ ਦੀਆਂ ਬਾਤਾਂ ਪਾਉਂਦੇ ਨੇ। ਮਾਣ ਮਹਿਸੂਸ ਕਰਦੇ ਹਾਂ ਅਸੀਂ ਔਰ ਕਹਿੰਦੇ ਹਾਂ ਕਿ 72 ਘੰਟੇ ਸਾਡੇ ਸਿੰਘ ਹਿੰਦੁਸਤਾਨ ਦੀ ਹਜ਼ਾਰਾਂ ਦੀ ਫੌਜ ਦੇ ਨਾਲ ਲੜੇ। ਕਦੇ ਅਸੀਂ ਸੋਚਿਆ ਕਿ ਬੇਸ਼ੱਕ ਗੁਰੂ ਦੀ ਬੜੀ ਬਖਸ਼ਿਸ਼ ਸੀ ਉਹਨਾਂ ਤੇ, ਸ਼ਹਾਦਤ ਮਿਲਦੀ ਹੀ ਨਸੀਬਾਂ ਨਾਲ ਹੈ, ਬੜੀ ਬਖਸ਼ਿਸ਼ ਸੀ, ਬਹਾਦਰੀ ਸੀ, ਦ੍ਰਿੜਤਾ ਸੀ।